ਹਾਂਜੀ, ਅੱਜ ਆਪਾਂ ਨਾ ਇਹਨਾਂ ਵੱਲੋਂ ਜਿਹੜੇ ਆਪਾਂ kadaknath ਲੈ ਕੇ ਆਏ ਸੀਗੇ, ਉਹਨਾਂ ਵੱਲੋਂ ਆਪਾਂ ਟੈਨਸ਼ਨ ਫਰੀ ਹੋ ਗਏ ਆ, ਕਿਉਂਕਿ ਇਹ ਹੁਣ ਵੱਡਿਆਂ ਦੇ ਨਾਲ ਹੀ ਚੁਗਣ ਲੱਗ ਪਏ ਆ ਤੇ ਇਹਨਾਂ ਦੀ ਹੁਣ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਗਰੋਥ ਦੇਖੋ ਕਿੰਨੀ ਵਧੀਆ ਗਰੋਥ ਆ ਜਿਹੜੀ ਬਣੀ ਆ। ਵੱਡੇ ਜਾਨਵਰ ਆਪਾਂ ਛੱਡੇ ਹੋਏ ਨੇ ਇੱਧਰ ਸਾਰੇ, ਠੀਕ ਆ। ਤੇ ਸਵੇਰੇ ਵੀ ਆਪਾਂ ਛੱਡੇ ਸੀਗੇ ਤੇ ਇਹਨਾਂ ਦੇ ਨਾਲ ਹੀ ਆਪਾਂ ਇਹਨਾਂ ਨੂੰ ਛੱਡ ਦਿੱਤਾ। ਜਿਹੜੇ ਵੱਡੇ ਜਾਨਵਰ ਆ, ਇਹਨਾਂ ਨੂੰ ਕੁਛ ਨਹੀਂ ਕਹਿੰਦੇ ਹੈਗੇ, ਹੁਣ ਨਾਲ ਹੀ ਚੁਗਦੇ ਆ। ਤੇ ਇੱਕ ਵਾਰ ਤੁਸੀਂ ਗਰੋਥ ਦੇਖੋ, ਗਰੋਥ ਚੈੱਕ ਕਰੋ ਇਹਨਾਂ ਦੀ। ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਾਂ ਇਹਨਾਂ ਨੂੰ ਕੀ ਪਾਇਆ, ਠੀਕ ਆ। ਵਧੀਆ ਗਰੋਥ ਦੇ ਲਈ ਆਪਾਂ ਇਹਨਾਂ ਨੂੰ ਕੀ ਪਾਇਆ। ਤੇ ਤੁਸੀਂ ਵੀ ਨਾ ਜਦੋਂ ਮਹੀਨੇ ਤੋਂ ਉੱਪਰ ਜਾਨਵਰ ਹੋ ਗਿਆ, ਜਿਹੜੀ ਮੈਂ ਹੁਣ ਤੁਹਾਨੂੰ ਵੀਡੀਓ ਦੇ ਵਿੱਚ ਦੱਸਣੀ ਆ ਚੀਜ਼, ਇਹ ਚੀਜ਼ ਜ਼ਰੂਰ ਪਾਇਓ ਇਹਨਾਂ ਨੂੰ, ਠੀਕ ਆ। ਤੇ ਉਹ ਚੀਜ਼ ਆ ਜਿਹੜੀ ਇਹਨਾਂ ਦੀ ਗਰੋਥ ਲਈ ਵੀ ਵਧੀਆ ਆ ਤੇ ਇਹਨਾਂ ਦੇ ਫਰਾਂ ਲਈ ਵੀ ਵਧੀਆ ਆ। ਤੇ ਉਹ ਹੈਗਾ ਬਾਜਰਾ। ਤੁਸੀਂ ਇਹਨਾਂ ਨੂੰ ਬਾਜਰਾ ਪਾ ਸਕਦੇ ਆ, ਠੀਕ ਆ। ਬਾਜਰਾ 40 ਰੁਪਏ ਕਿੱਲੋ ਆਉਂਦਾ ਆ, ਪਰ ਹੈਗਾ ਮਹਿੰਗਾ ਆ, ਪਰ ਜੇ 40 ਰੁਪਏ ਕਿੱਲੋ ਆਉਂਦਾ ਆ ਤੇ ਉਹ ਕਾਫੀ ਜ਼ਿਆਦਾ ਜਿਹੜਾ ਚੜ੍ਹ ਜਾਂਦਾ, ਮਤਲਬ ਕਿ weight ਕਾਫੀ ਜ਼ਿਆਦਾ ਆ ਜਾਂਦਾ ਆ। ਤੇ ਜੇਕਰ ਤੁਹਾਡੇ ਜਾਨਵਰ ਮਹੀਨੇ ਤੋਂ ਉੱਪਰ ਹੋ ਗਏ ਨੇ ਤੇ ਉਹਨਾਂ ਨੂੰ ਬਾਜਰਾ ਪਾਓ। ਬਾਜਰੇ ਦੇ ਨਾਲ ਇਹਨਾਂ ਦੀ ਜਿਹੜੀ ਗਰੋਥ ਆ ਉਹ ਵਧੀਆ ਹੁੰਦੀ ਆ। ਤੇ ਜਿਹੜਾ ਬਾਜਰਾ ਹੈ ਉਹ ਜਾਨਵਰਾਂ ਦੇ ਪਰਾਂ ਦੇ ਲਈ, ਖੰਭਾਂ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ, ਕਿਉਂਕਿ ਮੇਰੇ ਜਿਹੜੇ ਬ੍ਰਦਰ ਨੇ ਉਹਨਾਂ ਨੇ ਸਭ ਤੋਂ ਪਹਿਲਾਂ ਅੱਜ ਤੋਂ 8-9 ਸਾਲ ਪਹਿਲਾਂ ਕਬੂਤਰ ਰੱਖੇ ਸੀਗੇ ਤੇ ਉਹਨਾਂ ਨੂੰ ਵੀ ਉਹ ਬਾਜਰਾ ਪਾਉਂਦੇ ਹੁੰਦੇ ਸੀ। ਤੇ ਉਹਨਾਂ ਨੇ ਹੀ ਮੈਨੂੰ ਕਿਹਾ ਸੀ ਕਿ ਇਹਨਾਂ ਲਈ ਜਿਹੜੇ ਇਹ ਆਪਾਂ kadaknath ਲੈ ਕੇ ਆਏ ਆ, ਇਹਨਾਂ ਨੂੰ ਬਾਜਰਾ ਪਾ ਤੇ ਇਹਨਾਂ ਦੀ ਜਿਹੜੀ ਗਰੋਥ ਆ ਬਹੁਤ ਜ਼ਿਆਦਾ ਵਧੀਆ ਹੋਊਗੀ, ਦਿਨਾਂ ਵਿੱਚ ਹੀ ਇਹਦੀ ਗਰੋਥ ਆ ਜਿਹੜੀ ਵਧੀਆ ਹੋ ਜਾਊਗੀ। ਤੇ ਜਿਹੜੇ ਰੈਗੂਲਰ ਮੇਰੀਆਂ ਵੀਡੀਓ ਦੇਖਦੇ ਆ, ਉਹਨਾਂ ਨੇ ਮੈਨੂੰ ਕਮੈਂਟ ਵੀ ਕੀਤਾ ਕਿ ਇਹਨਾਂ ਦੀ ਗਰੋਥ ਕਿੰਨੀ ਵਧੀਆ ਹੋ ਗਈ ਆ, ਕਿ ਤੁਸੀਂ ਕੀ ਪਾਉਂਦੇ ਆ, ਕਮੈਂਟ ਵੀ ਕੀਤੇ ਸੀ ਮੈਨੂੰ। ਤੇ ਆਪਾਂ ਦੱਸ ਦਈਏ ਵੀ ਆਪਾਂ ਇਹਨਾਂ ਨੂੰ ਬਾਜਰਾ ਹੀ ਪਾਇਆ ਸੀਗਾ, ਠੀਕ ਆ। ਤੇ ਹੁਣ ਵੀ ਪਾ ਦਿੰਦੇ ਆ ਕਦੇ ਕਦੇ, ਤੇ ਕਿਉਂਕਿ ਬਾਜਰਾ ਇਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਆ, ਠੀਕ ਆ। ਤੇ ਤੁਸੀਂ ਵੀ ਇਹਨਾਂ ਨੂੰ ਬਾਜਰਾ ਪਾ ਸਕਦੇ ਆ। ਬਾਕੀ ਦੇਖ ਲਓ ਵੱਡੇ ਜਾਨਵਰਾਂ ਦੇ ਨਾਲ ਚੁਗਦੇ ਆ। ਬਾਕੀ ਦੇਖੋ ਮਾੜਾ ਮੋਟਾ ਤਾਂ ਚੱਲੀ ਜਾਣਾ ਆ, ਠੀਕ ਆ। ਮਾੜਾ ਮੋਟਾ ਤਾਂ ਇਹਨਾਂ ਦਾ ਚੱਲੀ ਜਾਣਾ ਆ, ਇੱਦਾਂ ਤਾਂ ਬਾਕੀ ਜਾਨਵਰ ਵੀ ਲੜਦੇ ਰਹਿੰਦੇ ਨੇ, ਪਰ ਗਰੋਥ ਆ ਜਿਹੜੀ ਇਹਨਾਂ ਦੀ ਬਹੁਤ ਵਧੀਆ ਬਣੀ ਆ, ਠੀਕ ਆ। ਤੇ ਅੱਜ ਆਪਾਂ ਇਹਨਾਂ ਨੂੰ ਛੱਡ ਦਿੱਤਾ। ਸਵੇਰੇ ਵੈਸੇ ਪਹਿਲਾਂ ਅਚਾਨਕ ਮੇਰੇ ਤੋਂ ਛੱਡ ਹੋ ਗਏ ਸੀ ਇਹੋ ਇਹਨਾਂ ਦੇ ਨਾਲ, ਤੇ ਫਿਰ ਮੈਂ ਜਦੋਂ ਦੇਖਿਆ ਵੀ ਬੜੇ ਜਾਨਵਰ ਇਹਨਾਂ ਨੂੰ ਕੁਛ ਨਹੀਂ ਕਹਿੰਦੇ ਹੈਗੇ, ਤਾਂ ਆਪਾਂ ਇਹਨਾਂ ਨੂੰ ਨਾਲ ਹੀ ਛੱਡ ਦਿੱਤਾ। ਇਹਨਾਂ ਵੱਲੋਂ ਆਪਾਂ ਟੈਨਸ਼ਨ ਫਰੀ ਹੋ ਗਏ ਆ। ਤੇ ਬਾਕੀ ਜਿਹੜੇ ਛੋਟੇ ਜਾਨਵਰ ਨੇ, ਠੀਕ ਆ, ਜਿਹੜੇ ਆਪਾਂ ਮਗਰੋਂ ਲੈ ਕੇ ਆਏ ਸੀਗੇ RIR ਤੇ ਆਪਾਂ ਬਲੈਕ ਆਸਟਰੋਲਪ ਲੈ ਕੇ ਆਏ ਸੀਗੇ, ਠੀਕ ਆ। ਤੇ ਉਹ ਜਾਨਵਰ ਹਜੇ ਛੋਟੇ ਨੇ, ਉਹਨਾਂ ਨੂੰ ਫਿਲਹਾਲ ਨਹੀਂ ਆਪਾਂ ਬਾਹਰ ਕੱਢਿਆ ਹੈਗਾ, ਹਜੇ ਤਾਂ ਉਹ ਬਹੁਤ ਜ਼ਿਆਦਾ ਛੋਟੇ ਨੇ, ਉਹਨਾਂ ਨੂੰ ਹਜੇ ਰੁੱਕ ਕੇ ਕੱਢਾਂਗੇ। ਤੇ ਇਹ ਦੇਖ ਲਓ ਤੁਸੀਂ ਕੜਕਨਾਥ ਆ ਜਿਹੜੇ, ਇਹ ਨਾ ਮੇਰੀ ਕਾਫੀ ਟਾਈਮ ਤੋਂ ਰੀਝ ਸੀਗੀ ਵੀ ਕੜਕਨਾਥ ਆ ਜਿਹੜੇ ਚਿਕਸ ਆਪਾਂ ਲੈ ਕੇ ਆਉਣੇ ਆ, ਰੱਖਣੇ ਆ, ਹਨਾ। ਤੇ ਕਰਿਓ ਚੈੱਕ ਇੱਕ ਵਾਰ ਫੇਰ ਤੋਂ ਗਰੋਥ ਇਹਨਾਂ ਦੀ, ਠੀਕ ਆ। ਤੇ ਜਦੋਂ ਮੈਂ ਲੈ ਕੇ ਆਈ ਸੀ ਉਹ ਵੀਡੀਓ ਵੀ ਦੇਖਿਓ, ਉਦੋਂ ਕੀ ਸੀ ਇਹਨਾਂ ਦੀ ਗਰੋਥ ਤੇ ਹੁਣ ਦੇਖੋ। ਆਹ ਵਾਲਾ ਦੇਖਿਓ ਜਰਾ, ਜਿਹੜਾ ਆਹ ਵਾਲਾ ਚਿਕਸ ਆ ਨਾ, ਜਿਹੜਾ ਗਰਦਨ ਉੱਪਰ ਨੂੰ ਕਰਕੇ ਪਾਣੀ ਪੀ ਰਿਹਾ ਸੀ, ਇਹ ਚਿਕਸ ਦੇਖੋ ਇਹਦੀ ਕਿੰਨੀ ਵਧੀਆ ਗਰੋਥ ਬਣੀ ਆ। ਤੇ ਇਹ ਸਾਰੀ ਬਾਜਰੇ ਕਰਕੇ ਹੀ ਆ। ਆਪਾਂ ਇਹਨਾਂ ਨੂੰ ਬਾਜਰਾ ਹੀ ਪਾਇਆ ਤੇ ਇੱਕ ਸਵੇਰੇ ਆਪਾਂ ਇਹਨਾਂ ਨੂੰ 2 ਘੰਟੇ ਬਾਹਰ ਛੱਡੀਦਾ ਸੀ। ਦੇਖੋ ਬਾਹਰ ਛੱਡਣ ਨਾਲ ਗਰੋਥ ਆ ਜਿਹੜੀ ਬਹੁਤ ਵਧੀਆ ਬਣਦੀ ਆ, ਠੀਕ ਆ। ਬਾਹਰ ਜੇਕਰ ਤੁਹਾਡੇ ਕੋਲ ਖੁੱਲ੍ਹੀ ਜਗ੍ਹਾ ਹੈਗੀ ਆ ਤੇ ਜ਼ਿਆਦਾ ਤੋਂ ਜ਼ਿਆਦਾ ਟਾਈਮ ਇਹਨਾਂ ਨੂੰ ਖੁੱਲ੍ਹੇ ਹੀ ਜਗ੍ਹਾ ਵਿੱਚ ਛੱਡਿਆ ਕਰੋ, ਫਿਰ ਗਰੋਥ ਆ ਜਿਹੜੀ ਸੋਹਣੀ ਬਣਦੀ ਆ। ਬਾਕੀ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਆ ਕਰੋ, ਤਾਂ ਕਿ ਹਰੇਕ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਕੋਈ ਨਾ ਕੋਈ ਜਾਣਕਾਰੀ ਵੀ ਦਿੰਦੇ ਰਹੀਏ, ਠੀਕ ਆ।